ਮੈਗਨੀ ਸਿੰਘ ਤੇ ਪٹرول ਪੰਪ ਤੇ بطور ਮੈਨੇਜਰ ਤੇ ਸੀਨੀਅਰ ਦਾ ਕੰਮ ਕਰਦਾ ਤੇ ਕੱਲ ਮਿਤੀ 7 ਅਗਸਤ ਨੂੰ ਕਰੀਬ 2:00 ਵਜੇ ਨਾਲ ਇੱਕ ਸਵਿਫਟ ਕਾਰ ਕਿਤੇ ਹਲ ਵੀ ਆਈ ਉਹਨਾਂ ਨੇ ਮੈਨੂੰ 2000 ਰੁਪਏ ਦਾ ਤੇਲ ਪਾਉਣ ਲਈ ਕਿਹਾ ਮੈਂ 2000 ਦਾ ਪٹرول ਉਹਨਾਂ ਦੀ ਗੱਡੀ 'ਚ ਪਾਇਆ ਪٹرول ਪਾ ਕੇ ਮੈਂ ਜਦੋਂ ਉਹਨਾਂ ਕੋਲ ਪੈਸੇ ਮੰਗੇ ਤਾਂ ਉਹਨਾਂ ਨੇ ਪਿਸਤੌਲ ਵਿਖਾ ਕੇ ਮੈਨੂੰ ਧਮਕੀ ਦਿੱਤੀ ਤੇ ਗੱਡੀ 'ਚ ਜਾ ਕੇ ਉਹ ਪੰਪਲ ਚਲੇ ਗਏ ਉਸ ਤੋਂ ਬਾਅਦ ਮੈਂ ਸਮੰਦਤ ਠਾਣਾ ਕਮਾਂਦ ਤਨ ਨੂੰ ਗਿਆਵਾ ਮੈਂ ਉੱਥੇ ਆਪਣੀ ਕੰਪਲੇਨਟ ਦਿੱਤੀ ਕੰਪਲੇਨਟ ਦੇ ਮੈਂ ਰਿਕਾਰਡਿੰਗ ਉਹਨਾਂ ਨੇ ਕਾਰਵਾਈ ਕਰਦੀਆਂ ਜਿਹੜਿਆ ਉਹ ਪੰਜ ਦੇ ਪੰਜ ਹੀ ਦੋਸ਼ੀ ਜਿਹੜਿਆ ਗ੍ਰਿਫਤਾਰ ਕਰਦੇ ਆ ਕਿ ਸਾਨੂੰ ਪੁਲਿਸ ਤੇ ਵਿਸ਼ਵਾਸ ਆ ਪ੍ਰਸ਼ਾਸਨ ਤੇ ਵਿਸ਼ਵਾਸ ਆ ਕਿ ਉਹ ਸਾਡੇ ਨਾਲ ਧਿਆਨ ਕਰਨਗੇ ਤੇ ਇਹੋ ਜਿਹੇ ਜਿਹੜੇ ਸਮਾਜ ਵਿਰੋਧੀ ਲੋਕ ਨੇ ਇਹਨਾਂ ਦੇ ਉੱਤੇ ਸਖਤ ਕਾਰਵਾਈ ਕਰਦੇ ਆ ਮੈਂ ਆਪ ਨੂੰ ਦੱਸਾਂ ਜਾਵਾਂਗਾ ਕਿ ਮਾਨਯੋਗ ਐਸਪੀ ਬਟਾਲਾ ਸੀ ਦੀ ਸਖਤ ਦਸ਼ਾਨਦੇਸ਼ ਥੱਲੇ ਭੇੜੇ ਪੁਲਿਸਾਂ ਪੁਰਸ਼ਾਂ ਦੇ ਖਿਲਾਫ ਜਿਹੜੀ ਮੁਹਿੰਮ ਚੜੀ ਗਈ ਆ ਉਸ ਨੂੰ ਵਾਲ ਮਿਲਿਆ ਜਦੋਂ ਐਸਐਸਓ ਕਮਾਨ ਦੇ ਉਹਨਾਂ ਦੀ ਟੀਮ ਨੇ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸਮੇਤ ਦਾਤਰ ਦੋ ਦਾਤਰ ਹੈ ਇੱਕ ਉਹ ਨਕੋ ਡਾਂਗ ਤੇ ਇੱਕ ਉਹ ਸ਼ਿਫਟ ਕਾਰ ਹੈ ਜਿਹੜੀ ਪਤਾ ਹੈ ਉਹ ਚੋਰੀ ਦੀ ਜਿਹੜੀ ਉਹਨਾਂ ਕੋਲ ਪਠਾਣੇ ਜਿੱਦ ਜਿੱਦ ਬਰਾ ਪ੍ਰਦਰਸ਼ਿਤ ਹੋਇਆ ਥਾਣੇ ਚਬਾਲ ਉਹਨਾਂ ਨੇ ਇੱਕ ਹੱਡੇ ਤੇ ਡੜੇ ਵਾਲੀ ਪੰਪ ਤੋਂ ਤੇਲ ਪਵਾ ਕੇ ਤੇ ਪੈਸੇ ਨਾ ਦੇ ਕੇ ਉਹ ਖੋ ਪੈਸੇ ਨਾ ਦੇ ਕੇ ਤੇ ਉਹਦੀ ਤੇਲ ਦੀ ਖੋ ਕਰਕੇ ਉਥੋਂ ਭੱਜ ਗਏ ਸੀ ਜਿਨ੍ਹਾਂ ਨੂੰ ਬੜੀ ਮੁਸ਼ਕਲ ਨਾਲ ਸਾਡੀ ਟੀਮ ਨੇ ਗ੍ਰਸਰ ਕੀਤਾ ਇਹ ਪੰਜ ਬੰਦੇ ਨੇ ਜਿਨ੍ਹਾਂ ਤੇ ਪਹਿਲਾਂ ਵੀ ਲੁੱਟਾਂ ਦੇ ਖੋਹਾਂ ਦੇ ਤੇ ਐਂਡ ਤੇ ਪਰਚ ਹਸਟਰ ਨੇ ਇਹ ਸਰ ਜਿਹੜੇ ਦੋਸ਼ੀ ਨੇ ਕਿਹੜੇ ਕਿਹੜੇ ਪਿੰਡ ਦੇ ਨੇ ਆਪਣੇ ਜ਼ਿਲ੍ਹੇ ਦੇ ਜਾਂ ਦੂਸਰੇ ਜ਼ਿਲ੍ਹੇ ਦੇ ਨਹੀਂ ਇਹ ਪੰਜੇ ਜਿਹੜੇ ਦੋਸ਼ੀ ਨੇ ਸਾਡੇ ਬਟਾਲੇ ਦੇ ਨਹੀਂ ਬਸ ਹੈਗੇ ਇਹ ਪੱਟੀ ਤਰਸਿੱਕਾ ਕਥੂ ਨੰਗਲ ਤੇ ਮਤੇਵਾਲ ਨੂੰ ਬਿਲੋਂਗ ਕਰਦੇ ਨੇ ਇਹ ਸਰ ਇਧਰ ਇਹ ਕੋਈ ਕੰਮ ਕਰ ਕਰਦੇ ਹੀ ਜਾਂ ਸਪੈਸ਼ਲੀ ਕੋਈ ਇਧਰੋਂ ਲੁੱਟਾਂ ਖੋਹਾਂ ਕਰਨੀ ਆਉਂਦੇ ਜਿਸ ਤਰ੍ਹਾਂ ਦਾ ਹੁਣ ਦੀ ਤਫਤੀਸ਼ ਤੋਂ ਪਤਾ ਲੱਗਦਾ ਹੈ ਇਹ ਜਰੂਰ ਕਿਸੇ ਨਾ ਕਿਸੇ ਲੁੱਟਖੋ ਦੀ ਮਾਰਨ ਵਾਲੇ ਸਿਹਾਏ ਹੋਣਗੇ ਤੇ ਸਾਡੀ ਟੀਮ ਦੇ ਕਾਬੂ ਆ ਗਏ ਨੇ ਜਿੰਨਾਂ ਤੋਂ ਅਸੀਂ ਗ੍ਰਿਫਤਾਰ ਕੀਤਾ ਉਹਨਾਂ ਨੂੰ ਪਿੱਛੇ ਛਾ ਕੇ ਵਾਰੰਟ ਲਿਆ ਕੁਝ ਪੁਲਿਸ ਮੋਰਚਰ ਮੰਨ ਲਿਆ ਜਿਹਦੇ ਗਾਂਵ ਤੋਂ ਤਫਤੀਸ਼ ਕਰਨ ਜਾ ਰਹੇ ਸਾਰੇ ਉਹਨਾਂ ਦੀ ਬੈਕਗ੍ਰਾਉਂਡ ਕੀ ਹੈ ਕ੍ਰਿਮਿਨਲ ਆ ਜਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦੇ ਆਲਰੇਡੀ ਪੰਜ ਤੋਂ ਤਿੰਨਾਂ ਬੰਦਿਆਂ ਉੱਤੇ ਲੁੱਟਖੋਵਾਂ ਦੇ ਤੇ ਐਨਡੀ ਦੇ ਪਰਚੇਸਟਰ ਨੇ